ਸੰਦੀਪ ਸਿੰਘ ਨੇ ਜਮਾਲਪੁਰ ਦੇ ਇਹਨਾਂ ਦਾ TVS ਸ਼ੋਅਰੂਮ ਉੱਥੇ ਇਹਨਾਂ ਨੇ ਪਾਇਆ ਕਰੀ 2.5 ਸਾਲ ਤੋਂ ਕਿਰਾਏ ਤੇ ਰਿਹਾ ਹੋਇਆ ਔਰ ਅੱਜ ਸਾਡੇ ਕੋਲ ਆਏ ਸੀਗੇ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇਹਨਾਂ ਦਾ ਕਰੀ ਅਗਸਤ ਵਿੱਚ ਇਹਨਾਂ ਦਾ ਮੀਟਰ ਸੜ ਗਿਆ ਸੀਗਾ ਉੱਥੇ ਬਿਜਲੀ ਬੋਰਡ ਦੇ ਜਿਹੜੇ ਦਫ਼ਤਰ ਜਿਗਾਏ ਉੱਥੇ ਲਾਈਨਮੈਨ ਜਿਹੜਾ ਆਪਣਿਆਂ ਨੂੰ ਦੱਸਦਾ ਸੀ ਕਮਲਪ੍ਰੀਤ ਸਿੰਘ ਉਹਨੂੰ ਮਿਲੇ ਸੀਗੇ ਤੇ ਉਹਨੂੰ ਦੱਸਿਆ ਸਾਡਾ ਮੀਟਰ ਸੜ ਗਿਆ ਹੈਗਾ ਮੀਟਰ ਚੇਂਜ ਕੀਤਾ ਜਾਵੇ ਇਹਨੇ ਕਿਹਾ ਸੀ ਵੀ ਮੈਂ 30000 ਰੁਪਏ ਲਵਾਂਗਾ ਤੁਹਾਡਾ ਮੀਟਰ ਲਾ ਦੇਵਾਂਗੇ ਇਹਨੇ ਫਿਰ 20000 ਰੁਪਏ ਮਜ਼ਦੂਰੀ ਬੱਸ ਦਿੱਤਾ ਉਹਨੂੰ ਇਹਨੇ ਇਹ ਵੀ ਕਿਹਾ 20000 ਰੁਪਏ ਮੇਰੇ ਗੂਗਲ ਪੇ ਤੇ ਪਾ ਦਿਓ ਉਹਨੇ ਪੈਸੇ ਟਰਾਂਸਫਰ ਕਰਤੇ ਸੀਗੇ ਔਰ ਉਸ ਤੋਂ ਬਾਅਦ 10000 ਵਾਰ-ਵਾਰ ਮੰਗ ਰਿਆ ਸੀਗਾ ਫਿਰ ਅੱਜ ਸਾਡੇ ਕੋਲ ਆਏ ਸੀਗੇ ਇਹਨਾਂ ਨੇ ਉਹਨੂੰ ਕਿਹਾ ਸੀ 5000 ਰੁਪਏ ਦੇ ਦੇਨੇ ਆ ਬਾਕੀ ਬਾਅਦ ਤੇ ਦੇਣਾ ਮੋੜਾ ਅੱਜ ਫਿਰ ਇੱਕ Trap ਜਿਹੜਾ ਹੈਗਾ ਪਲਾਨ ਕੀਤਾ ਸੀਗਾ ਡੀਐਸਪੀ ਰੇਂਜ ਬੋਨ ਅਰਵਿੰਦਰ ਸਿੰਘ ਸਰਕਾਰੀ ਅਧਿਕਾਰੀ ਦੀ ਹਾਜ਼ਰੀ ਵਿੱਚ ਇਹਦੇ শোরੂਮ ਤੇ ਹੀ ਇਹ ਪੈਸੇ ਦੇਣ ਆਇਆ ਸੀਗਾ ਇਹਨੂੰ ਰੰਗਿਆਤੀ ਗਫਤਾਰ ਕੀਤਾ 5000 ਲੈਂਦਿਆਂ ਨੂੰ ਸਰਕਾਰੀ ਅਧਿਕਾਰੀ ਦੀ ਹਾਜ਼ਰੀ ਵਿੱਚ ਨਾਲ ਇਹਦੇ ਇੱਕ ਕੁਲਦੀਪ ਸਿੰਘ ਮੀਟਰ ਰੀਡਰ ਹੈਗਾ ਉਹ ਵੀ ਨਾਲ ਸੀਗਾ ਔਰ ਇਹ ਉਹਦਾ ਵੀ ਕਸੂਰ ਪਾਏਗਾ ਦੋਨਾਂ ਨੂੰ ਅਸੀਂ ਅਰੈਸਟ ਕਰ ਲਿਆ ਔਰ ਕੱਲ ਨੂੰ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਜਾਵੇ ਠੀਕ ਹੈ ਜੀ